ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five Channel Punjabi. ਵਿਸ਼ਵ ਪੰਜਾਬੀ ਸੰਗਠਨ ਅਤੇ ਸਨ ਫਾਊਂਡੇਸ਼ਨ ਨੇ ਰਾਜ ਸਭਾ ਦੇ ਮੈਂਬਰ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਦੀ ਸਰਪ੍ਰਸਤੀ ਹੇਠ ਨਵੀਂ delhi ਦੇ ਕਨੌਟ ਪੈਲੇਸ ਵਿਖੇ Vaisakhi ਸੁਪਰ ਸਿੱਖ ਪੰਜ ਕੇ ਮੈਰਾਥਨ ਦੇ ਤੀਸਰੇ ਐਡੀਸ਼ਨ ਦਾ ਸਫਲਤਾਪੂਰਵਕ ਆਯੋਜਨ ਕੀਤਾ। ਇਸ ਸਮਾਗਮ ਵਿੱਚ ਹਰ ਉਮਰ ਸਮੂਹ ਦੇ ਤਿੰਨ ਹਜ਼ਾਰ ਤੋਂ ਵੱਧ ਨਾਗਰਿਕਾਂ ਦੀ ਉਤਸ਼ਾਹੀ ਭਾਗੀਦਾਰੀ ਵੇਖਣ ਨੂੰ ਮਿਲੀ ਹੈ, ਜਿਸ ਵਿੱਚ ਨਸ਼ਿਆਂ ਨੂੰ ਨਾ ਕਹੋ ਅਤੇ ਫਿਟ ਇੰਡੀਆ ਥੀਮ ਨਾਲ ਵਿਸਾਖੀ ਦੇ ਜੀਵੰਤ ਤਿਉਹਾਰ ਦਾ ਜਸ਼ਨ ਮਨਾਇਆ ਗਿਆ ਹੈ। ਡਾਕਟਰ ਸਾਹਨੀ ਨੇ ਕਿਹਾ ਹੈ ਕਿ ਫਿਟ ਇੰਡੀਆ ਦੇ ਸੰਦੇਸ਼ ਨੂੰ ਅਪਣਾਉਣ ਵਿੱਚ ਨਾਗਰਿਕਾਂ ਵੱਲੋਂ ਇੰਨਾ ਵੱਡਾ ਉਤਸ਼ਾਹ ਦੇਖਣਾ ਵਾਕਈ ਹੀ ਖੁਸ਼ੀ ਦੀ ਗੱਲ ਹੈ। ਹੋਰ ਕੀ ਕਿਹਾ ਡਾਕਟਰ ਸਾਹਨੀ ਨੇ, ਆਓ ਦੇਖਦੇ ਹਾਂ।
ਅੱਜ ਵਿਸਾਖੀ ਦੇ ਮੁਕੱਦਸ ਮੌਕੇ ਤੇ delhi ਦੇ ਇਤਿਹਾਸਕ ਕਨੌਟ ਪਲੇਸ ਤੇ ਇੱਕ ਬਹੁਤ ਵਿਸ਼ਾਲ ਮੈਰਾਥਨ ਦਾ ਆਯੋਜਨ ਕੀਤਾ ਗਿਆ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਤੇ ਸਨ ਫਾਊਂਡੇਸ਼ਨ ਵੱਲੋਂ। ਹਰ ਸਾਲ ਹੀ ਇਹ ਮੈਰਾਥਨ ਹੁੰਦੀ ਹੈ, ਪਰ ਐਤਕੀ ਹੁੰਗਾਰਾ ਬਹੁਤ ਹੈ। ਪੰਜ ਹਜ਼ਾਰ ਤੋਂ ਜ਼ਿਆਦਾ ਤੁਸੀਂ ਦੇਖ ਰਹੇ ਹੋ ਪਾਰਟਿਸਪੈਂਟ, ਔਰ ਕਿਸੇ ਵੀ ਧਰਮ ਦੇ ਹੋਣ, ਕੇਸਰੀ ਪੱਗਾਂ ਬੰਨ੍ਹ ਕੇ ਅੱਜ ਉਹ ਵਿਸਾਖੀ ਦਾ ਉਹ ਨਜ਼ਾਰਾ, ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਤੋਂ, ਵੱਖ-ਵੱਖ ਜਾਤਾਂ ਤੋਂ ਵਿਅਕਤੀਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਬਣਾਇਆ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਔਰ ਉਹਨਾਂ ਨੇ ਸੰਦੇਸ਼ ਦਿੱਤਾ, ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ। ਅੱਜ ਇਸ ਮੈਰਾਥਨ ਦਾ ਵੀ ਜਿਹੜਾ ਥੀਮ ਹੈ ਵਨ ਹਿਊਮਨ ਵਨ ਰੇਸ। ਇਹ ਧਰਮਾਂ ਦੇ ਆਧਾਰ ਤੇ, ਜਾਤਾਂ ਦੇ ਆਧਾਰ ਤੇ, ਹੋਰ ਚੀਜ਼ਾਂ ਦੇ ਆਧਾਰ ਤੇ ਜੋ ਵਿਤਕਰਾ ਕੀਤਾ ਜਾ ਰਿਹਾ ਹੈ, ਜੋ ਸਮਾਜ ਦੇ ਵਿੱਚ ਟੈਨਸ਼ਨ ਪੈਦਾ ਕੀਤੀ ਜਾ ਰਹੀ ਹੈ, ਸੋਸ਼ਲ ਮੀਡੀਆ ਤੇ ਹੇਟਰਡ ਪੈਦਾ ਕੀਤੀ ਜਾ ਰਹੀ ਹੈ, ਇਹ ਸਾਰੀ ਬੰਦ ਹੋਣੀ ਚਾਹੀਦੀ ਹੈ। ਅਸੀਂ ਪਾਰਲੀਮੈਂਟ 'ਚ ਵੀ ਮੈਂ ਡਿਮਾਂਡ ਕੀਤੀ ਹੈ। ਅੱਜ ਦੀ ਰੇਸ ਦੇ ਦੋ ਹੀ ਮਨੋਰਥ ਨੇ, ਵਨ ਹਿਊਮਨ ਵਨ ਰੇਸ ਤੇ ਸੇ ਨੋ ਟੂ ਡਰੱਗਸ। ਜੇ ਸਾਡੇ ਨੌਜਵਾਨ ਅੱਜ ਜਿਵੇਂ ਦੌੜ ਰਹੇ ਨੇ ਸਵੇਰ ਦੇ ਛੇ ਵਜੇ ਦੇ, ਇਸ ਤਰ੍ਹਾਂ ਹੀ ਖੇਡਾਂ ਖੇਡਣ, ਨਾਲ ਹੀ ਜੋ ਸਾਡੇ ਸਕਿਲਿੰਗ ਸੈਂਟਰ ਹੈ ਜਾਂ ਹੋਰ ਜਗ੍ਹਾ ਸਕਿਲਿੰਗ ਸਿੱਖ ਕੇ ਨੌਕਰੀਆਂ 'ਚ ਲੱਗ ਜਾਣ, ਤੇ ਡਰੱਗਸ ਵਰਗੀ ਕੁਰੀਤੀ ਨੂੰ ਸਾਨੂੰ ਸਮਾਜ ਤੋਂ ਜਿਹੜਾ ਖਤਮ ਕਰਨਾ ਹੈ, ਉਹਦਾ ਇਹ ਥੀਮ ਹੈ ਸੇ ਨੋ ਟੂ ਡਰੱਗਸ ਔਰ ਹਮੇਸ਼ਾ ਚੜ੍ਹਦੀ ਕਲਾ।
ਤਾਂ ਡਾਕਟਰ ਸਾਹਨੀ ਨੇ ਜੇਤੂਆਂ ਨੂੰ ਨਿੱਜੀ ਤੌਰ ਤੇ ਸਨਮਾਨਿਤ ਕੀਤਾ ਅਤੇ ਤੰਦਰੁਸਤੀ ਅਤੇ ਸਮਾਜਿਕ ਜਾਗਰੂਕਤਾ ਪ੍ਰਤੀ ਉਹਨਾਂ ਦੇ ਸਮਰਪਣ ਦੀ ਸ਼ਲਾਘਾ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਹਰ ਬੀਤਦੇ ਸਾਲ ਦੇ ਨਾਲ ਵਿਸਾਖੀ ਸੁਪਰ ਸਿੱਖ ਮੈਰਾਥਨ ਇੱਕ ਬਿਹਤਰ ਕੱਲ੍ਹ ਲਈ ਭਾਈਚਾਰਕ ਭਾਵਨਾ, ਤੰਦਰੁਸਤੀ ਅਤੇ ਸਮੂਹਕ ਕਾਰਵਾਈ ਦੇ ਇੱਕ ਪ੍ਰਕਾਸ਼ ਵਜੋਂ ਵਧ ਰਿਹਾ ਹੈ। ਕੀ ਕਹਿਣਾ ਚਾਹੋਗੇ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।